ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਜੀ ਨਿਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਆਓ ਸਾਰੇ ਰਲ ਮਿਲ ਕੇ ਆਪਾਂ ਪ੍ਰਮਾਤਮਾ ਅਕਾਲ ਪੁਰਖ, ਉਸ ਪਰਮ ਪਿਤਾ ਪ੍ਰਮਾਤਮਾ ਦੇ ਦਰਸ਼ਨ ਕਰੀਏ, ਸੰਗਤ ਕਰਕੇ ਲਾਹਾ ਲਈਏ, ਆਪਣਾ ਜੀਵਨ ਸਫਲ ਕਰੀਏ। ਅੱਜ ਦਾ ਜੋ ਫਰਮਾਨ ਆ, ਚੌਥੇ ਪਾਤਸ਼ਾਹ ਧੰਨ ਗੁਰੂ ਰਾਮਦਾਸ ਜੀ ਪਾਤਸ਼ਾਹ ਜੀ ਸਾਨੂੰ ਸਮਝਾਉਣਾ ਕਰ ਰਹੇ ਨੇ। ਕੀ ਕਹਿ ਰਹੇ ਨੇ ਕਿ ਜਿਹੜੇ ਮਨੁੱਖਾਂ, ਭਾਵ ਜਿਨ੍ਹਾਂ ਮਨੁੱਖਾਂ ਨੇ ਕੀਮਤੀ, ਹੁਣ ਕੀਮਤੀ ਹੈ, ਹੁਣ ਸੰਸਾਰ ਦੇ ਅੰਦਰ ਆਪਾਂ ਕੋਈ ਮਹਿੰਗੀ ਚੀਜ਼, ਮਹਿੰਗੀ ਵਸਤੂ ਜੋ ਅਕਸਰ ਆਪਾਂ ਦੇਖਦੇ ਹਾਂ, ਉਹਨੂੰ ਆਪਾਂ ਕਹਿ ਦਿੰਦੇ ਹਾਂ ਕਿ ਬੜੀ ਕੀਮਤੀ ਹੈ, ਇਹਦਾ ਬੜਾ ਮੁੱਲ ਹੈ। ਆਪਾਂ ਸੰਸਾਰ ਦੇ ਵਿੱਚ ਬਣੀਆਂ ਹੋਈਆਂ ਵਸਤੂਆਂ ਦੀ ਕੀਮਤ ਦਾ ਮੁੱਲ ਤਾਂ ਪਾ ਲੈਂਦੇ ਹਾਂ ਗੁਰੂ ਪਿਆਰਿਓ, ਪਰ ਇਸ ਬੰਦੇ ਨੂੰ, ਇਸ ਮਨੁੱਖ ਨੂੰ ਇਹ ਨਹੀਂ ਪਤਾ ਕਿ ਜਿਹੜੀ ਮੈਂ ਇੱਕ ਵਸਤੂ ਲੈ ਕੇ ਆਇਆ ਹਾਂ ਪਰਲੋਕ ਤੋਂ ਲੋਕ ਦੇ ਵਿੱਚ, ਉਹਦੀ ਕੀਮਤ ਨਹੀਂ ਜਾਣਦਾ। ਉਹਦੀ ਕੀਮਤ ਉਹਨੂੰ ਪਤਾ ਨਹੀਂ ਹੈ। ਉਹ ਕੀ ਚੀਜ਼ ਹੈ? ਉਹ ਗੁਰੂ ਪਿਆਰਿਓ ਸਵਾਸ, ਅਸੀਂ ਜੋ ਲੋਕ ਤੋਂ ਪਰਲੋਕ ਦੇ ਵਿੱਚ ਲੈ ਕੇ ਆਏ ਹਾਂ, ਇਹਨਾਂ ਦੀ ਕੀਮਤ ਇੰਨੀ ਆ ਗੁਰੂ ਪਿਆਰਿਓ, ਜੇ ਇਹ ਸਾਰਾ ਬ੍ਰਹਮੰਡ, ਜਿੰਨੇ ਵੀ ਦੇਸ਼ ਵਿਦੇਸ਼ ਦੀ ਧਰਤੀ ਆਪਾਂ ਵੇਚ ਦਈਏ, ਤਾਂ ਵੀ ਇੱਕ ਸਵਾਸ ਮੁੱਲ ਨਹੀਂ ਮਿਲਦਾ। ਹੁਣ ਚੌਥੇ ਪਾਤਸ਼ਾਹ ਫਰਮਾਨ ਕਰ ਰਹੇ ਨੇ। ਕੀ ਫਰਮਾਨ ਕਰ ਰਹੇ ਨੇ? ਕਿ ਜਿਹੜੇ ਮਨੁੱਖ ਨੇ ਇਸ ਕੀਮਤੀ ਮਨੁੱਖਾ ਜਨਮ ਹਾਸਲ ਕਰਕੇ ਪਰਮਾਤਮਾ ਦਾ ਨਾਮ ਸਿਮਰਿਆ ਹੈ। ਹੁਣ ਨਾਮ ਆਪਾਂ ਤਾਂ ਸਿਮਰਾਂਗੇ ਜੇ ਸਾਡੇ ਸਵਾਸ ਚੱਲਣਗੇ। ਹੁਣ ਸਵਾਸ ਇੰਨੇ ਕੀਮਤੀ ਹੈ ਗੁਰੂ ਪਿਆਰਿਓ ਕਿ ਇਹਨਾਂ ਦੀ ਕੀਮਤ ਨਹੀਂ ਕੋਈ ਜਾਣ ਸਕਦਾ, ਨਾ ਹੀ ਇਹ ਸੰਸਾਰ ਤੇ ਮਿਲ ਸਕਦੇ ਨੇ। ਇਹ ਸਵਾਸ ਉਸ ਅਕਾਲ ਪੁਰਖ ਪਿਤਾ ਪਰਮਾਤਮਾ ਆਪਾਂ ਨੂੰ 24 ਘੰਟਿਆਂ ਦੇ ਵਿੱਚ 24,000 ਸਵਾਸ ਦੇ ਰਿਹਾ ਹੈ ਔਰ ਇਸ ਮਨੁੱਖ ਨੇ ਉਹਦੀ ਕਦਰ ਨਹੀਂ ਪਾਈ। ਕਦੋਂ ਮਹਿਸੂਸ ਕਰਾਉਂਦਾ ਹੈ ਮੇਰਾ ਮਾਲਕ? ਕਦੋਂ? ਜਦੋਂ ਹਸਪਤਾਲ ਦੇ ਅੰਦਰ ਉਹ ਸਵਾਸਾਂ ਵਾਲਾ ਨਾਲੀ ਲੱਗ ਜਾਂਦੀ ਹੈ, ਫਿਰ ਥੋੜ੍ਹਾ ਦੇਰ ਮਹਿਸੂਸ ਕਰਦਾ ਹੈ ਸਵਾਸ, ਜਦੋਂ ਮੇਰਾ ਮਾਲਕ ਆਪਣੇ ਸਵਾਸਾਂ ਨੂੰ ਰੋਕ ਲੈਂਦਾ ਹੈ, ਕਹਿੰਦਾ, ਨਹੀਂ ਨਹੀਂ, ਇਹ ਮਨੁੱਖ ਇਹਦੇ ਲਾਇਕ ਨਹੀਂ ਹੈ। ਪਰ ਉਹ ਬੜਾ ਦਿਆਲੂ ਹੈ ਗੁਰੂ ਪਿਆਰਿਓ, ਕਿਰਪਾਲੂ ਹੈ। ਉਹ ਫੇਰ ਕਿਰਪਾ ਕਰ ਦਿੰਦਾ ਹੈ। ਹੁਣ ਮੇਰਾ ਮਾਲਕ ਚੌਥੇ ਪਾਤਸ਼ਾਹ ਧੰਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਫਰਮਾਨ ਕਰਦੇ ਨੇ, ਜਨਮ ਪਦਾਰਥ ਪਾਏ ਨਾਮ ਧਿਆਇਆ, ਗੁਰ ਪ੍ਰਸਾਦੀ ਬੂਝ ਸੱਚ ਸਮਾਇਆ। ਇੱਕ ਵਾਰੀ ਪੰਕਤੀ ਨੂੰ ਆਪਾਂ ਫੇਰ ਪੜ੍ਹੀਏ ਗੁਰੂ ਪਿਆਰਿਓ, ਇਹ ਸਾਡੇ ਹਿਰਦੇ ਦੇ ਅੰਦਰ ਘਰ ਕਰ ਜੇ, ਇਹ ਚੋਟ ਕਰ ਜੇ, ਤਾਂ ਗੁਰੂ ਪਿਆਰਿਓ ਸਤਿਗੁਰ ਫਰਮਾਨ ਕਰਦੇ ਨੇ, ਜਨਮ ਪਦਾਰਥ। ਹੁਣ ਜਨਮ ਜਿਹੜਾ ਲੈ ਕੇ ਅਸੀਂ ਆਏ ਹਾਂ, ਇਹ ਇੱਕ ਪਦਾਰਥ ਹੈ। ਸਤਿਗੁਰ ਇੱਕ ਪਾਸੇ ਗੁਰਬਾਣੀ ਦੇ ਅੰਦਰ ਫਰਮਾਨ ਕਰਦੇ ਨੇ ਕਿ ਚਾਰ ਪਦਾਰਥ ਲੈ ਜਗ ਆਇਆ, ਸਿਵ ਸ਼ਕਤੀ ਘਰ ਵਾਸਾ ਪਾਇਆ। ਹੁਣ ਚਾਰ ਪਦਾਰਥ, ਚਾਰ ਪਦਾਰਥ ਲੈ ਕੇ ਅਸੀਂ ਗੁਰੂ ਪਿਆਰਿਓ ਪਿਤਾ ਪਰਮਾਤਮਾ ਤੋਂ ਆਏ ਹਾਂ ਇੱਥੇ 'ਚ, ਤਾਂ ਮੇਰੇ ਮਾਲਕ ਨੇ ਸੰਸਾਰ ਦੇ ਵਿੱਚ ਸਾਨੂੰ ਭੇਜਿਆ ਹੈ ਕਿ ਚਾਰ ਪਦਾਰਥ ਲੈ ਜਾ, ਪਰ ਇਹਨਾਂ ਦਾ ਧਿਆਨ ਰੱਖੀਂ। ਪਰ ਚਾਰ ਪਦਾਰਥ ਦੀ ਕੀਮਤ ਗੁਰੂ ਪਿਆਰਿਓ ਬਹੁਤ ਹੈ। ਉਹਨਾਂ ਵਿੱਚੋਂ ਜਿਹੜਾ ਇੱਕ ਜਿਹੜਾ ਸਵਾਸਾਂ ਦਾ ਹੈ, ਨਾਮ ਹੈ, ਨਾਮ ਕਹਿ ਲਈਏ ਆਪਾਂ ਉਹਨੂੰ। ਤਿੰਨ ਪਦਾਰਥ ਤਾਂ ਇਸ ਮਨੁੱਖ ਦੇ ਯਾਦ ਹੈ, ਗ੍ਰਹਿਸਤੀ ਚਲਾਉਣਾ, ਕਾਮ ਵਾਸਨਾ ਔਰ ਗੁਰੂ ਪਿਆਰਿਓ ਆਪਣੇ ਧੰਦੇ ਕਰਨਾ, ਇਹ ਤਾਂ ਯਾਦ ਹੈ ਇਹਦੇ। ਪਰ ਜਿਹੜਾ ਇੱਕ ਚੌਥਾ ਪਦਾਰਥ ਹੈ, ਉਹ ਭੁੱਲ ਗਿਆ। ਉਹ ਕੀ ਹੈ? ਨਾਮ। ਉਹ ਮੁਕਤੀ ਕਾ ਘਰ, ਉਹ ਇਹਦੇ ਯਾਦ ਨਹੀਂ ਹੈ। ਸਤਿਗੁਰ ਫਰਮਾਨ ਕਰਦੇ ਨੇ ਕਿ ਚਾਰ ਪਦਾਰਥ ਲੈ ਜਗ ਆਇਆ, ਸਿਵ ਸ਼ਕਤੀ ਘਰ ਵਾਸਾ ਪਾਇਆ। ਇੰਨੀਆਂ ਤਾਕਤਾਂ ਦਾ ਮਾਲਕ ਬਣਾ ਕੇ ਭੇਜਿਆ ਇਸ ਬੰਦੇ ਨੂੰ, ਪਰ ਇਹ ਬੰਦਾ ਇਸ ਤਰ੍ਹਾਂ ਹੀ ਗਵਾ ਰਿਹਾ ਹੈ। ਇਹਨੇ ਕਦਰ ਨਹੀਂ ਪਾਈ, ਇਹਨੇ ਕਦਰ ਨਹੀਂ ਪਾਈ। ਭਾਵ ਤਿੰਨ ਚੀਜ਼ਾਂ ਨੂੰ ਯਾਦ ਰੱਖੀ ਬੈਠਾ ਹੈ ਕਿ ਮੈਂ ਪਰਿਵਾਰ ਪਾਲਣਾ ਹੈ, ਮੈਂ ਆਪਣਾ ਧੰਦਾ ਕਰਨਾ ਹੈ, ਔਰ ਤੀਸਰਾ ਗੁਰੂ ਪਿਆਰੇ ਜੋ ਕਾਮ ਵਾਸਨਾ, ਜੋ ਸੰਸਾਰ ਚੱਲ ਰਿਹਾ ਜਿਹਦੇ ਕਰਕੇ। ਲੇਕਿਨ ਚੌਥਾ ਜਿਹੜਾ ਪਦਾਰਥ ਹੈ, ਉਹ ਭੁੱਲ ਗਿਆ, ਉਹ ਇਹਦੇ ਯਾਦ ਨਹੀਂ ਹੈ।
ਤਾਂ ਗੁਰੂ ਪਿਆਰਿਓ, ਇੱਥੇ ਵੀ ਮੇਰਾ ਮਾਲਕ ਇਸ ਬੰਦੇ ਨੂੰ ਯਾਦ ਕਰਵਾ ਰਿਹਾ ਕਿ ਦੇਖ ਭਾਈ, ਜਿਹੜੇ ਮਨੁੱਖਾਂ ਨੇ ਇਹ ਕੀਮਤੀ ਜਨਮ ਹਾਸਲ ਕਰਕੇ ਕਮਾਈ ਕੀਤੀ ਹੈ, ਪਰਮਾਤਮਾ ਨੂੰ ਯਾਦ ਕੀਤਾ ਹੈ, ਸਿਮਰਿਆ ਹੈ, ਉਹਨਾਂ ਬਾਰੇ ਮੇਰਾ ਮਾਲਕ ਕਹਿ ਰਿਹਾ ਕਿ ਉਹਨਾਂ ਤੇ ਗੁਰੂ ਦੀ ਕਿਰਪਾ ਹੈ, ਉਹ ਗੁਰੂ ਦੀ ਨਜ਼ਰ ਦੇ ਵਿੱਚ ਆ ਗਏ। ਗੁਰੂ ਦੀ ਕਿਰਪਾ ਨਾਲ ਉਹਨਾਂ ਨੇ ਆਪਣਾ ਮਨੁੱਖਾ ਜਨਮ ਭਾਵ ਸਮਝ ਲਿਆ ਹੈ, ਉਹਦੀ ਕਦਰ ਪਾ ਲਈ ਹੈ। ਜਿਨ੍ਹਾਂ ਨੇ ਕਦਰ ਪਾਈ ਹੈ ਗੁਰੂ ਪਿਆਰਿਓ, ਉਹ ਪਿਤਾ ਪਰਮਾਤਮਾ ਦੇ ਵਿੱਚ ਲੀਨ ਹੋ ਗਏ, ਉਹ ਲੀਨ ਹੋ ਗਏ। ਸਾਧੂ ਜਨ, ਮਹਾਤਮਾ, ਜੋ ਆਪਾਂ ਗੁਰਬਾਣੀ ਦੇ ਅੰਦਰ ਸੁਣਦੇ ਹਾਂ ਕਿ ਭਗਤ ਜਨ ਜੋ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਬਿਰਾਜਮਾਨ ਨੇ, ਉਸ ਤੋਂ ਉਪਰੰਤ ਵੀ ਬਹੁਤ ਸਾਰੇ ਗੁਰਮੁਖਾਂ ਨੇ ਆਪਣਾ ਇਸ ਜਨਮ ਦੀ ਕਦਰ ਪਾਈ ਹੈ, ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ ਨੇ, ਸ਼ਹੀਦ ਹੋਏ ਨੇ ਇਸ ਪੰਥ ਤੋਂ, ਗੁਰੂ ਤੋਂ, ਤੇ ਉਹਨਾਂ ਨੇ ਕਦਰ ਪਾਈ ਹੈ ਗੁਰੂ ਪਿਆਰਿਓ। ਤਾਂ ਅੱਗੇ ਮੇਰਾ ਮਾਲਕ ਕਹਿ ਰਿਹਾ ਕਿ ਭਾਈ, ਇਹ ਇਨਸਾਨ ਦੇ ਵੱਸ ਦੀ ਵੀ ਗੱਲ ਨਹੀਂ ਹੈ। ਕਿਉਂ ਕਿ ਸਤਿਗੁਰ ਫਰਮਾਨ ਕਰਦੇ ਨੇ, ਜਿਨ੍ਹਾਂ ਧੁਰ ਲਿਖਿਆ ਲੇਖ, ਕਿ ਜਿਨ੍ਹਾਂ ਦੇ ਧੁਰ ਤੋਂ ਲਿਖੇ ਹੋਏ ਲੇਖ ਨੇ। ਹੁਣ ਇੱਥੇ ਆਪਾਂ ਕਹਿ ਤਾ ਨੇ, ਇਨਸਾਨ ਦੇ ਵੱਸ ਦੀ ਵੀ ਗੱਲ ਨਹੀਂ ਹੈ ਕਿ ਜਿਨ੍ਹਾਂ ਦੇ ਧੁਰ ਤੋਂ, ਧੁਰ, ਧੁਰ ਦਾ ਮਤਲਬ ਪਿਛਲੇ ਜਨਮ ਦੀਆਂ ਕਮਾਈਆਂ, ਭਾਵ ਪਿਛਲਾ ਜਨਮ ਦੀ ਕਮਾਈ ਕਰਕੇ ਆਹ ਮਨੁੱਖਤਾ ਜਨਮ ਮਿਲਿਆ। ਹੁਣ ਉਹਨਾਂ ਦੇ ਜਿਹੜੇ ਲੇਖ ਨੇ ਮੱਥੇ ਦੇ, ਜਿਨ੍ਹਾਂ ਧੁਰ ਲਿਖਿਆ ਲੇਖ, ਤਿੰਨੀ ਨਾਮ ਕਮਾਇਆ, ਉਹੀ ਕਮਾ ਸਕਦੇ ਨੇ। ਔਰ ਬਾਕੀ ਗੁਰੂ ਪਿਆਰਿਓ, ਫਿਰ 84 ਲੱਖ ਦਾ ਗੇੜ ਹੈ, 84 ਲੱਖ ਦਾ ਗੇੜ ਕੱਟਣਾ ਪੈਣਾ ਹੈ। ਬੜਾ ਔਖਾ ਹੈ, ਬੜਾ ਔਖਾ ਹੈ। ਤਾਂ ਗੁਰੂ ਪਿਆਰੇ, ਫਿਰ ਸਾਨੂੰ ਸਮਝਣ ਦੀ ਲੋੜ ਹੈ। ਤੇ ਆਪਾਂ ਜੇ ਜਨਮ ਸਫਲ ਕਰਨਾ ਹੈ, ਇੱਥੇ ਮੇਰੇ ਮਾਲਕ ਨੇ ਫਰਮਾਇਆ ਕਿ ਜਿਨ੍ਹਾਂ ਦੇ ਧੁਰ ਤੋਂ ਲਿਖੇ ਹੋਏ ਲੇਖ, ਉਹੀ ਇਹ ਨਾਮ ਦੀ ਕਮਾਈ ਕਰ ਸਕਦੇ ਨੇ। ਉਹਨਾਂ ਮਨੁੱਖਾਂ ਨੇ ਹੀ ਪਰਮਾਤਮਾ ਦਾ ਨਾਮ ਸਿਮਰ ਕੇ ਕਮਾਈ ਕੀਤੀ ਹੈ, ਜਿਨ੍ਹਾਂ ਦੇ ਮੱਥੇ ਉੱਤੇ ਧੁਰ ਤੋਂ, ਦਰਗਾਹ ਤੋਂ ਇਹ ਕਮਾਈ ਕਰਨ ਦੇ ਲੇਖ ਲਿਖੇ ਹੋਏ ਨੇ ਗੁਰੂ ਪਿਆਰਿਓ।
ਹੁਣ ਕਰਮ ਤਾਂ ਬੰਦੇ ਦੇ ਹੱਥ ਹੈ। ਹੁਣ ਮੇਰੇ ਮਾਲਕ ਨੇ ਵੀ ਇੱਥੇ ਸਾਨੂੰ ਫਰਮਾਨ ਕੀਤਾ ਹੈ ਕਿ ਬੰਦਿਆ, ਤੈਨੂੰ ਮੈਂ ਭੇਜਿਆ ਹੀ ਕਰਮ ਕਮਾਉਣ ਵਾਸਤੇ ਹੈ। ਪਿਛਲੇ ਜਨਮਾਂ ਦੇ ਲੇਖਾ ਉਹ ਕੱਟਣ ਵਾਸਤੇ ਆ। ਉਹਨਾਂ ਲੇਖੇ ਦੇ ਅਨੁਸਾਰ ਹੀ ਤੂੰ ਅਗਲੀ ਕਮਾਈ ਕਰਨੀ ਆ। ਕਿਉਂ ਅਸੀਂ ਦੋ ਕੰਮ ਕਰਨ ਆਏ ਹਾਂ। ਆਪਣੇ ਜਿਹੜੇ ਕਰਮ ਨੇ ਪਿਛਲੇ, ਉਹ ਖਤਮ ਕਰਾਉਣ ਵਾਸਤੇ ਆਏ ਹਾਂ। ਔਰ ਅਗਲਾ ਜਿਹੜਾ ਨੰਬਰ 2 ਤੇ ਆ, ਅਸੀਂ ਜਨਮ ਮਰਨ ਕਟਾਉਣ ਵਾਸਤੇ ਆਏ ਹਾਂ ਕਿ ਲੱਖ 84 ਜੂਨੀਆਂ ਦੇ ਵਿੱਚ ਅਸੀਂ ਨਾ ਜਾਈਏ। ਪਰ ਕਿਹੜੇ ਕਰਨਗੇ ਇਹ? ਜਿਨ੍ਹਾਂ ਦੇ ਅੰਦਰ ਸਿਮਰਨ ਕਰਨ ਦੀ ਤਾਂਘ ਹੈ, ਮਾਲਕ ਨੂੰ ਮਿਲਣ ਦੀ ਤਾਂਘ ਹੈ, ਗੁਰੂ ਘਰ ਜਾਣ ਦੀ ਤਾਂਘ ਹੈ, ਸੰਗਤ ਕਰਨ ਦੀ ਤਾਂਘ ਹੈ। ਔਰ ਜਿਨ੍ਹਾਂ ਨੂੰ ਇਹ ਫਿਕਰ ਹੈ ਕਿ ਲੱਖ 84 ਜੂਨ ਸਵਾਈ, ਮਾਨਸ ਕੋ ਪ੍ਰਭ ਦੀ ਵਡਿਆਈ। ਇਸ ਪੌੜੀ ਤੇ ਜੋ ਨਰ ਚੁੱਕੇ, ਆਏ ਜਾਏ ਦੁੱਖ ਪਾਈਂਦਾ। ਜਿਨ੍ਹਾਂ ਨੂੰ ਫਿਕਰ ਹੈ, ਉਹਨਾਂ ਨੇ ਆਪਣਾ ਜਨਮ ਮਰਨ ਕਟਾ ਲੈਣਾ ਹੈ। ਨਹੀਂ ਤਾਂ ਫਿਰ ਇਸ ਪੌੜੀ ਤੇ, ਪੌੜੀ ਕੀ ਹੈ? 84 ਲੱਖ ਜੂਨੀਆਂ ਇਹ ਪੌੜੀ ਹੈ। ਹੁਣ ਇਹ ਬੰਦਾ ਗੁਰੂ ਪਿਆਰਿਓ 84 ਲੱਖ ਪੌੜੀਆਂ ਦੇ ਵਿੱਚੋਂ ਆਖਰੀ ਡੰਡੇ ਤੇ ਖੜ੍ਹਾ ਹੈ। ਜੇ ਇੱਥੋਂ ਹੱਥ ਬੰਦੇ ਦਾ ਸੁੱਟ ਗਿਆ, ਜੇ ਇਹਨੇ ਸਵਾਸਾਂ ਦੀ ਕੀਮਤ ਨਹੀਂ ਸਮਝੀ, ਤਾਂ 84 ਲੱਖ ਪੌੜੀਆਂ ਥੱਲੇ ਜਾਏਗਾ। ਉਹ ਜੂਨੀਆਂ ਕਿਹੜੀਆਂ ਨੇ, ਆਪਾਂ ਦੇਖ ਰਹੇ ਹਾਂ। ਗਧਾ, ਘੋੜਾ, ਕੁੱਤੇ, ਬਿੱਲੇ, ਗੰਦੀ ਨਾਲੀ ਦੇ ਕਿਰਮ, ਕੀੜੇ, ਆਹ ਬਨਸਪਤੀ, ਕੋਈ ਬੜ ਦਾ ਪੇੜ ਖੜ੍ਹਾ ਹੈ, ਹਜ਼ਾਰਾਂ ਹੀ ਸਾਲ ਬੀਤ ਗਏ। ਇਹੋ ਜਿਹੀਆਂ ਜੂਨੀਆਂ ਮਿਲਣਗੀਆਂ, ਪੱਥਰ। ਤਾਂ ਗੁਰੂ ਪਿਆਰਿਓ, ਜੋ ਪਾਣੀ ਦੇ ਵਿੱਚ 42 ਲੱਖ ਜੂਨੀ ਰਹਿ ਰਹੀ ਹੈ, ਫਿਰ ਉਹਦਾ ਵੀ ਹਿਸਾਬ ਕਿਤਾਬ ਦੇਖ ਲਓ। ਹੁਣ ਜਿਹੜਾ ਵੱਡਾ ਜੀਵ ਆ, ਛੋਟੇ ਜੀਵ ਨੂੰ ਖਾ ਰਿਹਾ ਹੈ, ਆਪਣਾ ਪੇਟ ਭਰ ਰਿਹਾ ਹੈ। ਹੁਣ ਛੋਟਾ ਜੀਵ ਭੱਜਦਾ ਹੈ ਜਾਨ ਬਚਾਉਣ ਵਾਸਤੇ। ਤੇ ਇਹ ਜੂਨੀਆਂ ਨੇ। ਜੇ ਨਹੀਂ ਬੰਦਿਆ ਤੂੰ ਸਮਝਿਆ, ਜੇ ਨਹੀਂ ਇਸ ਕਹਾਣੀ ਨੂੰ ਸਮਝਿਆ, ਫਿਰ ਇਹ ਹੀਰੇ ਜੈਸਾ ਜਨਮ ਹੈ ਕੌਡੀ ਬਦਲੇ ਜਾਏ। ਫਿਰ ਹੀਰੇ ਵਰਗਾ ਇਹ ਜਨਮ ਜਿਹੜਾ ਪਰਮਾਤਮਾ ਨੇ ਤੈਨੂੰ ਇੱਕ ਮੌਕਾ ਦਿੱਤਾ ਹੈ, ਇੱਕ ਵਕਤ ਦਿੱਤਾ ਹੈ, ਇੱਕ ਵਾਰੀ ਦਿੱਤੀ ਹੈ, ਜੇ ਇਹਨੂੰ ਨਹੀਂ ਸੰਭਾਲੇਗਾ, ਫਿਰ ਤੂੰ ਜੂਨੀਆਂ 'ਚ ਜਾਏਗਾ, ਜੂਨੀਆਂ 'ਚ, ਇਹ ਤੈਅ ਹੈ। ਪਰ ਇਸ ਬੰਦੇ ਨੂੰ ਫਿਕਰ ਨਹੀਂ ਹੈ। ਇਹ ਮੁਖ ਤੋਂ ਕੀ ਕਹਿੰਦਾ ਹੈ? ਇਹ ਜੱਗ ਮਿੱਠਾ, ਅਗਲਾ ਕਿਹਨੇ ਡਿੱਠਾ। ਡਿੱਠਾ ਗੁਰੂ ਪਿਆਰਿਓ, ਜਿਨ੍ਹਾਂ ਨੇ ਦੇਖਿਆ ਹੈ, ਜਿਨ੍ਹਾਂ ਨੇ ਸਾਹਮਣੇ ਅੱਖੀਂ ਦੇਖਿਆ ਹੈ, ਜਿਨ੍ਹਾਂ ਨੇ ਕਮਾਈਆਂ ਕੀਤੀਆਂ ਨੇ, ਜੋ ਗੁਰਤਾ ਗੱਦੀ ਤੇ ਬਿਰਾਜਮਾਨ 10 ਪਾਤਸ਼ਾਹੀਆਂ ਨੇ, ਉਹਨਾਂ ਨੇ ਦੇਖਿਆ ਹੈ। ਤਾਂਹੀਓ ਤਾਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਲਿਖਿਆ ਹੈ, ਇੱਕ ਗੱਲ ਬੰਦੇ ਨੂੰ ਸਮਝਾਉਣ ਵਾਸਤੇ। ਤਾਂ ਗੁਰੂ ਪਿਆਰਿਓ, ਸਾਨੂੰ ਸਮਝਣ ਦੀ ਲੋੜ ਹੈ। ਸਮਝ ਕੇ ਅਸੀਂ ਆਪਣਾ ਜੀਵਨ ਸਫਲ ਕਰੀਏ। ਫਿਰ ਮੇਰਾ ਮਾਲਕ, ਜਦੋਂ ਅਸੀਂ ਫਿਕਰ ਰੱਖਾਂਗੇ, ਅਸੀਂ ਫਿਕਰ ਕਰਕੇ ਆਪਣੇ ਜਨਮ ਬਾਰੇ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਨਹੀਂ ਨਹੀਂ, ਸਾਡਾ ਜਨਮ ਬੜਾ ਕੀਮਤੀ ਹੈ, ਤਾਂ ਮੇਰੇ ਮਾਲਕ ਨੇ ਆਪਣੇ ਮਹਿਲਾਂ ਦੇ ਵਿੱਚ ਬੁਲਾ ਲੈਣਾ ਉਹਨੇ, ਮਹਿਲਾਂ ਦੇ ਵਿੱਚ। ਇਸ ਤਰ੍ਹਾਂ ਹੀ ਨਹੀਂ ਦਾਸ ਆਪਣੇ ਕੋਲੋਂ ਕੋਈ ਗੱਲ ਕਹਿ ਰਿਹਾ। ਗੁਰਬਾਣੀ ਦੇ ਅੰਦਰ ਫਰਮਾਨ ਹੈ ਗੁਰੂ ਪਿਆਰਿਓ, ਦਰ ਸੱਚੇ ਸਚਿਆਰ ਮਹਿਲ ਬੁਲਾਇਆ। ਦਰ ਸੱਚੈ ਸਚਿਆਰ ਮਹਿਲ ਬੁਲਾਇਆ। ਕਿਹਨਾਂ ਨੂੰ ਬੁਲਾਊਗਾ ਉਹ? ਕਿਹੜੇ ਗੁਰਮੁਖਾਂ ਨੂੰ ਆਪਣੇ ਕੋਲ ਬੁਲਾਊ ਗੁਰੂ ਪਿਆਰਿਓ? ਜਿਨ੍ਹਾਂ ਨੇ ਨਾਮ ਦੀ ਕਮਾਈ ਕੀਤੀ ਹੈ, ਜਿਨ੍ਹਾਂ ਨੇ ਸੰਗਤ ਕੀਤੀ ਹੈ, ਜਿਨ੍ਹਾਂ ਦੇ ਮਨ ਕੋਮਲ ਹੋਏ ਨੇ, ਪਰਮਾਤਮਾ ਦੇ ਦਰਸ਼ਨ ਜਿਨ੍ਹਾਂ ਨੇ ਕੀਤੇ ਨੇ, ਉਹਨਾਂ ਨੂੰ ਮੇਰਾ ਮਾਲਕ ਆਪਣੇ ਮਹਿਲ ਦੇ ਵਿੱਚ ਬੁਲਾ ਲੈਂਦਾ ਹੈ ਗੁਰੂ ਪਿਆਰਿਓ, ਮਹਿਲ ਦੇ ਵਿੱਚ ਬੁਲਾ ਲੈਂਦਾ ਹੈ। ਤਾਂ ਗੁਰੂ ਪਿਆਰਿਓ, ਸਾਨੂੰ ਫਿਰ ਇਹ ਫਿਕਰ ਕਰਨ ਦੀ ਲੋੜ ਹੈ, ਚਿੰਤਾ ਕਰਨ ਦੀ ਲੋੜ ਹੈ। ਚਿੰਤਾ ਕਰਨ ਦੀ ਲੋੜ ਹੈ ਕਾਹਦੀ? ਅਸੀਂ ਚਿੰਤਾ ਕਰਦੇ ਹਾਂ ਪਰਿਵਾਰਾਂ ਦੀ, ਅਸੀਂ ਕਰਦੇ ਹਾਂ ਨੌਕਰੀ ਪੇਸ਼ਿਆਂ ਦੀ, ਅਸੀਂ ਚਿੰਤਾ ਕਰਦੇ ਹਾਂ ਕਿ ਸਾਡੇ ਧੰਦੇ ਕਿਵੇਂ ਚੱਲਣਗੇ। ਮੇਰਾ ਮਾਲਕ ਕਹਿ ਰਿਹਾ, ਇਹ ਕੰਮ ਮੇਰਾ ਹੈ, ਇਹ ਕੰਮ ਮੇਰਾ ਹੈ, ਕਿਉਂਕਿ ਮੈਂ ਸੰਸਾਰ ਤੇ ਤੈਨੂੰ ਭੇਜਿਆ ਹੈ, ਕਾਲ ਦੇ ਹਵਾਲੇ ਕੀਤਾ ਹੈ। ਸਾਰੀ ਜਵਾਬਦਾਰੀ ਕਾਲ ਨੂੰ ਦੇ ਰੱਖੀ ਹੈ ਬੰਦੇ ਦੇ ਇਸ ਰੁਜ਼ਗਾਰ ਵਾਸਤੇ। ਕਹਿੰਦਾ, ਬਸ ਤੈਨੂੰ ਇੱਕ ਕੰਮ ਕਰਨਾ ਹੈ, ਆਪਣੀ ਇਹ ਚਿੰਤਾ ਕਰਨੀ ਹੈ, ਇਹ ਸਵਾਸਾਂ ਦੀ ਚਿੰਤਾ ਕਰਨੀ ਹੈ ਕਿ ਮੇਰਾ ਸਵਾਸ ਕੋਈ ਬਿਰਥਾ ਨਾ ਜਾਏ, ਇਹ ਸਵਾਸ ਐਵੇਂ ਨਾ ਖਤਮ ਹੋ ਜਾਣ, ਕਿਉਂਕਿ ਬੜੇ ਕੀਮਤੀ ਹੈ। ਇੱਥੇ ਵੀ ਮੇਰਾ ਮਾਲਕ ਫਰਮਾਨ ਕਰ ਰਿਹਾ ਹੈ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸਾਨੂੰ ਸਮਝਾ ਰਹੇ ਨੇ, ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੇ। ਕਹਿੰਦਾ, ਭਲਿਆ ਚਿੰਤਾ ਮੈਨੂੰ ਹੈ, ਤੂੰ ਨਾ ਕਰ ਚਿੰਤਾ ਤੇਰੇ ਧੰਦਿਆਂ ਦੀ, ਕਿਉਂਕਿ ਇਹ ਸੱਚਾਈ ਹੈ ਗੁਰੂ ਪਿਆਰਿਓ, ਇਹ ਸੱਚਾਈ ਹੈ ਕਿ ਵਾਕਈ ਹੀ ਜਿੱਥੇ ਸਾਡਾ ਦਾਣਾ ਪਾਣੀ ਲਿਖਿਆ ਹੈ, ਅਨਾਜ ਲਿਖਿਆ ਹੈ, ਉੱਥੇ ਇਹ ਮੇਰੇ ਮਾਲਕ ਨੇ ਡਿਊਟੀ ਲਾ ਰੱਖੀ ਹੈ ਕਾਲ ਦੀ, ਉੱਥੇ ਲੈ ਜਾਣਾ ਹੈ ਵਿਦੇਸ਼ਾਂ ਦੇ ਵਿੱਚ ਕਿਤੇ ਵੀ। ਜੇ ਇੱਥੇ ਨਹੀਂ ਲਿਖਿਆ ਗੁਰੂ ਪਿਆਰਿਓ, ਤਾਂ ਥਾਲੀ 'ਚ ਵੀ ਪਿਆ ਰਹੇਗਾ ਮੂਹਰੇ, ਖਾਣ ਦਾ ਹੁਕਮ ਨਹੀਂ ਹੋਊਗਾ, ਕਿਉਂਕਿ ਇਹ ਲੇਖ ਨੇ ਇਹ ਲਿਖੇ ਹੋਏ।
ਇਹ ਕਰਮ ਨੇ ਗੁਰੂ ਪਿਆਰਿਓ, ਇਹ ਜਿਹੜਾ ਅਨਾਜ ਆ ਜਿਹੜਾ ਹੈ, ਇਹ ਕਿਸਮਤ ਦੇ ਵਿੱਚ ਆ। ਹੁਣ ਦੇਖਿਆ ਨਹੀਂ ਆਪਾਂ, ਪਰਲੋ ਆਈ ਆ, ਇੰਨਾ ਪਾਣੀ ਆਇਆ, ਇੰਨਾ ਹੜ੍ਹ ਆਏ ਨੇ। ਹੁਣ ਜਿਨ੍ਹਾਂ ਦੇ ਘਰਾਂ ਦੇ ਵਿੱਚ ਅਨਾਜ ਸੀ ਗੁਰੂ ਪਿਆਰਿਓ, ਉਹਨਾਂ ਦੇ ਤਾਂ ਸਾਰੇ ਰੋੜ੍ਹ ਤੇ, ਉਹਨਾਂ ਦੇ ਕੋਲੇ ਕੁਛ ਨਹੀਂ ਰਿਹਾ, ਕਿਉਂਕਿ ਉਹਨਾਂ ਦੀ ਕਿਸਮਤ ਦੇ ਵਿੱਚ ਨਹੀਂ ਸੀ ਉਹ। ਹੁਣ ਮੇਰਾ ਮਾਲਕ ਨੇ ਇੱਕ ਦੂਰ ਦੁਰੇਡਿਓਂ 100-200 ਕਿਲੋਮੀਟਰ ਤੇ ਜਿਹੜਾ ਉੱਥੇ ਅਨਾਜ ਪਿਆ ਸੀ, ਉਹ ਲਿਆ ਕੇ ਉਹਨਾਂ ਦੇ ਮੁੱਖ ਦੇ ਵਿੱਚ ਪਾਤਾ। ਉਹ ਦੂਰੋਂ ਚੱਲ ਕੇ ਉਪਰਾਲਾ ਕੋਈ ਵੀ ਕੀਤਾ, ਮੇਰੇ ਮਾਲਕ ਨੇ ਕਰਵਾਇਆ, ਉਹ ਟਰੈਲੀਆਂ ਭਰ ਕੇ ਲਿਆ ਕੇ ਉਹਨਾਂ ਦੇ ਘਰਾਂ ਸਿੱਟਤਾ। ਕਹਿੰਦਾ, ਨਹੀਂ, ਇਹ ਨਹੀਂ, ਆਹ ਤੁਹਾਡੀ ਕਿਸਮਤ ਦੇ ਵਿੱਚ ਆ, ਤੁਸੀਂ ਆਹ ਖਾਓ। ਪਰ ਇਹ ਕਿਉਂ ਕੀਤਾ? ਇਸ ਬੰਦੇ ਦੀ ਆਦਤ, ਇਸ ਬੰਦੇ ਦੀਆਂ ਕਰਤੂਤਾਂ, ਇਸ ਬੰਦੇ ਨੂੰ ਨਾ ਸਮਝ ਕਰਕੇ, ਇਹ ਨਾ ਗੁਰੂ ਦੇ ਨੇੜੇ ਹੋਣ ਕਰਕੇ ਤਾਂ ਗੁਰੂ ਪਿਆਰਿਓ ਆਪਣੇ ਆਪ ਨੂੰ ਨਹੀਂ ਸੁਧਾਰ ਰਹੇ ਨੇ। ਤਾਂ ਮੇਰਾ ਮਾਲਕ ਥਾਪੜਾ ਮਾਰਦਾ ਹੈ, ਤਾਂ ਸਤਿਗੁਰ ਜਗਾਉਂਦਾ ਹੈ, ਸੁੱਤੇ ਪਏ ਮਨ ਨੂੰ ਜਗਾਉਂਦਾ ਹੈ। ਤਾਂ ਆਓ ਗੁਰੂ ਪਿਆਰਿਓ, ਫਿਰ ਆਪਾਂ ਵੀ ਜਾਗਣ ਦੀ ਕੋਸ਼ਿਸ਼ ਕਰੀਏ ਕਿ ਜੇ ਸ਼ਬਦ ਮੇਰੇ ਮਾਲਕ ਨੇ ਸਾਡੀ ਝੋਲੀ ਪਾਏ ਨੇ, ਆਪਾਂ ਵੀ ਸਮਝਣ ਦੀ ਕੋਸ਼ਿਸ਼ ਕਰੀਏ ਕਿ ਇਹ ਸ਼ਬਦ, ਇਹ ਪੰਕਤੀਆਂ ਸਾਡੇ ਵੀ ਅੰਦਰ ਘਰ ਕਰ ਜਾਣ, ਤਾਂ ਅਸੀਂ ਵੀ ਗੁਰੂ ਪਿਆਰਿਓ 84 ਲੱਖ ਜੂਨਾਂ ਤੋਂ ਬਚ ਸਕਦੇ ਹਾਂ ਔਰ ਇਹ ਬੰਬਾਰ ਦੇ ਝਮੇਲਿਆਂ ਤੋਂ ਬਚ ਸਕਦੇ ਹਾਂ। ਤਾਂ ਇੱਥੇ ਤੱਕ ਮੇਰੇ ਮਾਲਕ ਨੇ ਕਿਰਪਾ ਕੀਤੀ ਹੈ। ਤਾਂ ਆਓ ਗੁਰੂ ਪਿਆਰਿਓ, ਇੱਥੋਂ ਤੱਕ ਭੁੱਲਾਂ ਬਖਸ਼ਾਈਏ ਆਪਾਂ, ਮੇਰਾ ਮਾਲਕ ਕਿਰਪਾ ਕਰੇ। ਅਨੇਕ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ, ਸਤਿਗੁਰ ਬਖਸ਼ਣਹਾਰ ਔਰ ਉਹਦੀ ਸੰਗਤ ਬਖਸ਼ਣਹਾਰ, ਭੁੱਲਾਂ ਚੁੱਕਾਂ ਮਾਫ ਕਰ ਦਿਓ ਜੀ। ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।